ਜਦੋਂ ਉਹਨਾਂ ਨੂੰ ਕਿਹਾ ਕਿ ਆ ਜੀ ਤੁਸੀਂ ਦਸਤਾਰ ਛੋਟੀ ਸਜਾ ਲਓ, ਗੱਡੀ 'ਚ ਬੈਠੇ ਨੇ, ਉਹ ਕਹਿੰਦੇ ਜੀ ਮੈਂ ਉਨੀ ਦੇਰ ਦਸਤਾਰ ਨਹੀਂ ਸਜਾਊਂਗਾ ਜਿੰਨੀ ਦੇਰ ਮੈਨੂੰ ਇਨਸਾਫ ਨਹੀਂ ਮਿਲਦਾ।
ਜੀ। ਹੂੰ। ਹੂੰ।
ਪਰ ਉਹ ਗੁਰੂ ਦੇ ਸਿੱਖ ਨੇ ਬਾਹਰ ਆ ਕੇ ਵੀ ਜਦੋਂ ਦਸਤਾਰ ਦੀ ਗੱਲ ਕੀਤੀ, ਕਹਿੰਦਾ ਕਿਹੜਾ ਦਸਤਾਰ ਦੀ ਗੱਲ ਕਰਦੇ ਹੋ, ਮੈਂ ਕਿਵੇਂ ਸਜਾਵਾਂ, ਕਿਹੜੇ ਮੂੰਹ ਨਾਲ ਸਜਾਵਾਂ, ਕਿ ਮੈਂ ਉਦੋਂ ਤੱਕ ਨਹੀਂ ਸਜਾਉਣੀ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ।
ਹੂੰ। ਹੂੰ।
ਹਾਂਜੀ, ਜਿੱਥੋਂ ਘਟਨਾ ਸ਼ੁਰੂ ਹੋਈ ਆ ਉਹ ਅੰਦਰ ਦੀ ਵੀਡੀਓ ਉਹ ਵੀ ਦਿਖਾਉਣੀ ਚਾਹੀਦੀ ਹੈ, ਕਿੱਥੋਂ ਹੋਇਆ, ਬਾਹਰ ਆ ਗਏ ਨੇ ਨਾ ਗੇਟ ਤੇ।
ਹੂੰ। ਹੂੰ।
ਪਰ ਉਹਨੂੰ ਪੰਜ ਸੱਤ ਵਕੀਲ, ਸਾਰੀ ਸੰਗਤ ਵੀਡੀਓ ਵਿੱਚ ਵੀ ਦੇਖ ਰਹੀ ਹੈ, ਉਹਨੂੰ ਉਹ ਕੁੱਟ ਰਹੇ ਨੇ।
ਹੂੰ। ਹੂੰ।
ਜਿਹੜੀ ਉਹਦੀ ਸ੍ਰੀ ਸਾਹਿਬ ਹੈ ਨਾ, ਉਹਨੂੰ ਵੀ ਬਿਲਕੁਲ ਨਹੀਂ ਕੱਢਦਾ ਬਾਹਰ, ਛੋਟੀ ਵੀ, ਵੱਡੀ ਦੀਆਂ ਗੱਲਾਂ ਕਰਦੇ ਨੇ, ਛੋਟੀ ਉਹਦੀ ਜਮ੍ਹਾਂ ਕਰਾਏ ਹੋਏ ਨੇ, ਜਿਵੇਂ ਸ਼ਸਤਰ ਉਹ ਜਮ੍ਹਾਂ ਕਰਾ ਕੇ ਕੋਰਟ 'ਚ ਜਾਂਦਾ ਸੀ, ਅੱਗੇ ਵੀ ਕਰਾ ਦਿੱਤਾ ਗਿਆ।
ਹੂੰ। ਹੂੰ। ਹਾਂਜੀ। ਹੂੰ।
ਐਡਾ ਬੜਾ ਧੱਕਾ ਉੱਥੇ ਹੋਇਆ ਜਿੱਥੇ ਕਾਨੂੰਨ ਦਾ, ਉੱਥੇ ਹਾਈ ਕੋਰਟ ਹੈ, ਜਿੱਥੇ ਇਨਸਾਫ ਲੈਣ ਲਈ ਲੋਕ ਜਾਂਦੇ ਨੇ।
ਜੀ।
ਜੇ ਕਿਤੇ ਕਿਸੇ ਵੀ ਸਟੇਟ ਦਾ, ਪੰਜਾਬ ਦੇ ਵਿੱਚ, ਹਰਿਆਣੇ ਵਿੱਚ ਧੱਕਾ ਹੁੰਦਾ, ਉੱਥੇ ਲੋਕੀ ਜਾਂਦੇ ਨੇ, ਉੱਥੇ ਖੁਦ ਉਹਦੇ ਨਾਲ ਧੱਕਾ ਹੋ ਗਿਆ।
ਹੂੰ। ਮੈਂ ਤੁਹਾਨੂੰ ਲੱਗਦਾ ਲੱਗਦਾ ਸੀ ਦੋਵੇਂ ਪੱਖ ਸੁਣਨੇ ਚਾਹੀਦੇ ਸੀਗੇ?
ਉਹ
ਉਹਨਾਂ ਦਾ ਬਾਰ ਕੌਂਸਲ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਸਿਮਰਨਜੀਤ ਸਿੰਘ ਉਹਨਾਂ ਦਾ।
ਬਿਲਕੁਲ ਜੀ, ਸੁਣ ਕੇ ਸਾਰਾ ਕਰਨਾ ਚਾਹੀਦਾ ਸੀ, ਚੀਫ ਜਸਟਿਸ ਸਾਹਿਬ ਨੂੰ ਸੁਣਨਾ ਚਾਹੀਦਾ ਸੀ।
ਹੂੰ।
ਇਹ ਤਾਂ ਬਿਨਾਂ ਮਤਲਬ ਦਾ ਬਵੇਲਾ ਖੜਾ ਕਰਤਾ, ਫਿਰ ਲੋਕ ਜਾਣ ਕਿੱਥੇ?
ਹੂੰ।
ਜਿੰਸੇ ਵੀ ਦੇਖੇ ਜਾਂਦੇ ਨੇ, ਉਹ ਗਾਲ ਕੱਢਦੇ ਵੀ ਸੁਣੇ ਜਾ ਰਹੇ ਨੇ ਵੀਡੀਓ ਦੇ ਵਿੱਚ।
ਹੂੰ। ਹੂੰ।
ਕਹਿੰਦੇ ਉਹਨਾਂ ਤੇ ਕਿਸੇ ਤੇ ਐਫ ਆਈ ਆਰ ਨਹੀਂ ਕੀਤੀ ਜਾਊਗੀ, ਹੋਰ ਉਹਦੇ ਤੇ ਉਹਦੇ ਤੇ ਸਟੇ ਲਾ ਦਿੱਤੀ ਗਈ ਹੈ।
ਹੂੰ। ਹੂੰ।
ਇਹ ਕਮਾਲ ਦੀ ਗੱਲ ਹੈ। ਦੇਖੋ, ਐਡਾ ਬੜਾ ਧੱਕਾ ਤੇ ਬੇਇਨਸਾਫੀ ਕਾਨੂੰਨ ਦੇ ਦਰਬਾਰ ਦੇ ਵਿੱਚ ਉੱਥੇ ਹੋ ਗਈ ਜਿੱਥੇ ਕਾਨੂੰਨ ਇਨਸਾਫ ਲੈਣ ਲੋਕ ਜਾਂਦੇ ਆ।
ਹੂੰ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ, ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਜਥੇਦਾਰ ਜਗਤਾਰ ਸਿੰਘ ਹਵਾਰਾ, ਸਾਰਿਆਂ ਦਾ ਇਹ ਫਰਜ਼ ਬਣਦਾ ਆਪਣੇ ਆਪਣੇ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਅੱਗੇ ਆਉਣ ਔਰ ਸਿੰਘ ਨੂੰ ਇਨਸਾਫ ਦਿਵਾਉਣ ਦੀ ਲੋੜ ਹੈ।
ਹੂੰ। ਹੂੰ। ਹੂੰ।
ਇਹ ਸਾਨੂੰ ਅੱਜ ਸਾਰਿਆਂ ਨੂੰ ਉੱਠ ਕੇ ਜਾਣ ਦੀ ਲੋੜ ਹੈ, ਕਿਉਂਕਿ ਐਡਾ ਬੜਾ ਬੇਇਨਸਾਫੀ ਹੋਣੀ ਤੇ ਹੋ ਸਕਦਾ ਸਾਨੂੰ ਕੱਲ ਜਿੱਥੇ ਵਕੀਲ ਸਾਹਿਬਾਨ ਨਾਲ ਮੇਰੀ ਗੱਲਬਾਤ ਹੋਈ ਹੈ ਨਾ, ਸਾਨੂੰ ਸੁਪਰੀਮ ਕੋਰਟ ਜਾਣਾ ਪਊਗਾ, ਕਿਉਂਕਿ ਉੱਥੇ ਤਾਂ ਸਟੇ ਲਾਤੀ ਉਹਨਾਂ ਨੇ, ਬੈਨ ਕਰਤਾ ਕਿ ਤੁਸੀਂ ਇਹਦੀ ਕੋਈ ਰਿਟ ਵੀ ਨਹੀਂ ਪਾ ਸਕਦੇ।
ਹੂੰ। ਜੀ। ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰਾਂਗੇ ਪੰਥਕ ਮਸਲਿਆਂ ਦੇ ਉੱਪਰ। ਸਾਡੇ ਨਾਲ ਲਖਵੀਰ ਸਿੰਘ ਹੁਣ ਮੌਜੂਦ ਨੇ, ਅਕਾਲੀ ਦਲ ਵਾਰਸ ਪੰਜਾਬ ਤੋਂ ਜਥੇਬੰਦੀ ਦੇ ਵਿੱਚ ਹਾਲਾਂਕਿ ਸ਼ਾਮਲ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਮੁੱਦਿਆਂ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਆਪਾਂ ਮੁੱਦਾ ਚੰਡੀਗੜ੍ਹ ਹਾਈ ਕੋਰਟ ਦੇ ਲੈ ਲੈਂਦੇ ਹਾਂ। ਵਕੀਲ ਸਾਹਿਬ ਨਾਲ ਦਸਤਾਰ ਉਤਰਦੀ ਹੈ, ਦਮਾਲਾ ਸਜਾਉਂਦੇ ਨੇ, ਕੁੱਟਮਾਰ ਹੁੰਦੀ ਹੈ, ਉਸ ਤੋਂ ਬਾਅਦ ਹੁਣ ਜ਼ਮਾਨਤ ਦੇ ਉੱਪਰ ਬਾਹਰ ਆਏ ਨੇ, ਕਿਵੇਂ ਦੇਖਦੇ ਹੋ? ਕੋਈ ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ, ਮਿਲ ਕੇ ਆਏ ਹੋ ਉਹਨਾਂ ਨੂੰ?
ਹਾਂਜੀ, ਮੇਰੀ ਉਹਨਾਂ ਦੇ ਮਾਤਾ ਜੀ ਨਾਲ ਵੀ ਗੱਲ ਹੋਈ ਹੈ, ਕਿਉਂਕਿ ਜਿਵੇਂ ਪਰਿਵਾਰਾਂ 'ਚ ਹੁੰਦਾ, ਮਾਤਾ ਜੀ ਡਰੇ ਹੋਏ ਸੀਗੇ, ਪਰ ਜਿਹੜਾ ਸਿਮਰਨਜੀਤ ਸਿੰਘ ਬਲਾਸੀ ਹੈ ਨਾ, ਉਹ ਗੁਰੂ ਦਾ ਸਿੱਖ ਹੈ, ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਹੈ।
ਜੀ। ਹੂੰ। ਹੂੰ। ਜੀ।
ਉਹਨੇ ਕਿਸੇ ਵਕੀਲ ਕੁੜੀ ਦਾ ਕੋਈ ਵਕੀਲਾਂ ਨਾਲ ਆਪਸ ਵਿੱਚ ਰੌਲਾ ਸੀ, ਉਹ ਨਾ ਉਹਨੂੰ ਜਾਣਦੇ ਸੀ ਨਾ ਅਸੀਂ ਜਾਣਦੇ ਉਹ ਕੁੜੀ ਨੂੰ, ਉੱਥੇ ਵਕੀਲ ਨੇ ਉਹ, ਉਹਦੇ ਵਿੱਚ ਉਹ ਵਕੀਲਾਂ ਦਾ ਆਪਸ ਵਿੱਚ ਚੱਲਦੇ ਚੱਲਦਿਆਂ ਕਾਰਨ ਕੀ ਸੀ ਉਹਨਾਂ ਨੂੰ ਪਤਾ ਹੋਊਗਾ।
ਹੂੰ। ਜੀ। ਹਾਂਜੀ। ਹੂੰ।
ਕੀ ਉਹ ਕਾਰਨ ਸਾਹਮਣੇ ਆਇਆ? ਕੋਈ ਜੱਗ ਜਾਗਰ ਹੋਇਆ, ਕੋਈ ਕਾਰਨ ਇਦਾਂ ਦਾ ਸਾਹਮਣੇ ਆਇਆ ਹੋਵੇ?
ਹਾਂਜੀ, ਇੱਕ ਇੱਕ ਪਹਿਲਾਂ ਪ੍ਰਧਾਨ ਸੀਗੇ ਕੋਈ ਹਰਿਆਣੇ ਦੇ।
ਹਾਂਜੀ।
ਉਹਨਾਂ ਦਾ ਕੋਈ ਰੌਲਾ ਚੱਲਦਾ ਸੀ ਕਾਫੀ ਦੇਰ ਦਾ, ਬਾਈ ਤੇਈ ਦਾ ਚੱਲ ਰਿਹਾ ਇੱਕ ਦੂਜੇ ਤੇ ਕੇਸ ਪਵਾਏ ਹੋਏ ਨੇ, ਦੂਜੇ ਤੇ ਦੂਜੇ ਤੇ ਪਵਾਏ ਹੋਏ ਨੇ, ਉਹ ਕੁੜੀ ਇਨਵੋਲਵ ਹੋ ਗਈ ਵਿੱਚ ਉਹਦਾ ਚੱਲਦਾ।
ਜੀ। ਜੀ,
ਉਹਨੂੰ ਨੇ ਜਿਵੇਂ ਕੋਈ ਜਾਂਦਾ ਜਾਂਦਾ ਕਹਿ ਦੇਵੇ ਕਿਸੇ ਨੂੰ ਮੈਨੂੰ ਤੰਗ ਕਰਦੇ ਆ ਇਹ, ਉਹਨੂੰ ਪਰੇਸ਼ਾਨ ਕਰਦੇ ਹੋਣਗੇ ਵਕੀਲ, ਕੋਈ ਕਾਰਨ ਹੋਊਗਾ, ਤੇ ਉਹ ਵਿੱਚ ਆ ਗਿਆ ਹਟਾਉਣ ਵਾਸਤੇ।
ਹੂੰ ਹੂੰ
ਉਹਨਾਂ ਨੇ ਹਟਾਉਣ ਵਾਲੇ ਬੰਦੇ ਨੂੰ ਹੀ ਨਿਸ਼ਾਨਾ ਬਣਾ ਲਿਆ। ਜਿਵੇਂ ਕਿਤੇ ਜ਼ੁਲਮ ਹੁੰਦਾ ਦੇਖ ਕੇ ਗੁਰੂ ਦਾ ਸਿੱਖ ਕਹਿ ਦਿੰਦਾ ਬਿਲਕੁਲ ਗਲਤ ਹੈ, ਉਹ ਖੜ ਗਿਆ ਉੱਥੇ। ਉਹਨੂੰ ਪੰਜ ਸੱਤ ਵਕੀਲ, ਸਾਰੀ ਸੰਗਤ ਵੀਡੀਓ ਵਿੱਚ ਵੀ ਦੇਖ ਰਹੀ ਹੈ, ਉਹਨੂੰ ਉਹ ਕੁੱਟ ਰਹੇ ਨੇ।
ਹੂੰ
ਜਿਹੜੀ ਉਹਦੀ ਸ੍ਰੀ ਸਾਹਿਬ ਹੈ ਨਾ, ਉਹਨੂੰ ਵੀ ਬਿਲਕੁਲ ਨਹੀਂ ਕੱਢਦਾ ਬਾਹਰ, ਛੋਟੀ ਵੀ, ਵੱਡੀ ਦੀਆਂ ਗੱਲਾਂ ਕਰਦੇ ਨੇ, ਛੋਟੀ ਉਹਦੀ ਜਮ੍ਹਾਂ ਕਰਾਏ ਹੋਏ ਨੇ, ਜਿਵੇਂ ਸ਼ਸਤਰ ਉਹ ਜਮ੍ਹਾਂ ਕਰਾ ਕੇ ਕੋਰਟ 'ਚ ਜਾਂਦਾ ਸੀ ਅੱਗੇ ਵੀ।
ਹੂੰ ਹਾਂਜੀ।
ਉਹਨੇ ਉਹਨੂੰ ਵੀ ਹੱਥ ਨਹੀਂ ਪਾਇਆ।
ਪਰ ਉਹ ਕਹਿੰਦੇ ਨੇ ਵੀ ਅਟੈਕ ਕੀਤਾ, ਦਮਾਲੇ ਵਾਲੇ ਸਿੰਘ ਨੇ ਅਟੈਕ ਕੀਤਾ, ਵਕੀਲ ਨੇ
ਅਟੈਕ ਕੀਤਾ। ਜਿਹੜੀ ਹਰੇਕ ਜਗ੍ਹਾ ਕੈਮਰੇ ਲੱਗੇ ਹੋਏ ਨੇ, ਉਹ ਕੈਮਰਿਆਂ ਦਾ ਕੰਟਰੋਲ ਜਿਹੜਾ ਬਾਰ ਦਾ ਪ੍ਰਧਾਨ ਹੁੰਦਾ ਉਹਨਾਂ ਕੋਲ ਹੁੰਦਾ ਉਹਨਾਂ ਕੋਲੇ ਹੁੰਦਾ।
ਹੂੰ ਜੀ,
ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਵੀਡੀਓ ਇਹਦੀ ਸੀਸੀਟੀਵੀ ਦੀ ਫੁਟੇਜ ਦਿਓ, ਉਹ ਦੇ ਨਹੀਂ ਰਹੇ, ਉਹ ਤੋਂ ਇਨਕਾਰੀ ਹੋ ਗਏ।
ਹੂੰ
ਦੇਖੋ, ਉਹ ਗੁਰਸਿੱਖ ਦੀ ਦਸਤਾਰ ਵੀ ਉਤਾਰੀ, ਉਹਨੂੰ ਕੁੱਟਿਆ ਵੀ। ਫਿਰ ਐਡਾ ਬੜਾ ਪ੍ਰੈਸ਼ਰ ਹੈ ਇੱਥੇ ਇਹਨਾਂ ਦਾ, ਜਿਹੜੇ ਉੱਥੇ ਪ੍ਰਬੰਧ ਚਲਾ ਰਹੇ ਨੇ ਲਾ ਲਓ, ਜਾਂ ਸਰਕਾਰ ਲਾ ਲਓ, ਜਾਂ ਜਿਹੜੀ ਘੱਟ ਗਿਣਤੀਆਂ ਨੂੰ ਨਹੀਂ ਚੰਗਾ ਸਮਝਦੀ, ਜਾਂ ਸਾਡੀ ਦਸਤਾਰ ਨੂੰ, ਸਾਡੇ ਕੇਸਾਂ ਨੂੰ, ਸਾਡੇ ਕਕਾਰਾਂ ਨੂੰ ਨਹੀਂ ਚੰਗਾ ਸਮਝਦੀ, ਉਹਨਾਂ ਦਾ ਉੱਥੇ ਬੋਲਬਾਲਾ ਹੈ। ਉਹਨਾਂ ਨੂੰ ਉਹ ਚੀਜ਼ ਉਹਦੀ ਰੜਕੀ ਹੈ, ਉਹਦੇ ਦਸਤਾਰ ਵੀ ਉਤਾਰੀ ਹੈ, ਉਹਦੀ ਕੁੱਟਮਾਰ ਵੀ ਕੀਤੀ, ਐਫ ਆਰ ਆਈ ਕਰਾ ਕੇ ਉਹਦੇ ਉੱਤੇ ਉਹਨੂੰ ਇਹ ਅੰਦਰ ਕਰਾ ਦਿੱਤਾ ਗਿਆ। ਐਡਾ ਬੜਾ ਧੱਕਾ ਉੱਥੇ ਹੋਇਆ ਜਿੱਥੇ ਕਾਨੂੰਨ ਦਾ ਉੱਥੇ ਹਾਈ ਕੋਰਟ ਹੈ, ਜਿੱਥੇ ਇਨਸਾਫ ਲੈਣ ਲਈ ਲੋਕ ਜਾਂਦੇ ਨੇ। ਜੇ ਕਿਤੇ ਕਿਸੇ ਵੀ ਸਟੇਟ ਦਾ, ਪੰਜਾਬ ਦੇ ਵਿੱਚ, ਹਰਿਆਣੇ ਵਿੱਚ ਧੱਕਾ ਹੁੰਦਾ, ਉੱਥੇ ਲੋਕੀ ਜਾਂਦੇ ਨੇ, ਉੱਥੇ ਖੁਦ ਉਹਦੇ ਨਾਲ ਧੱਕਾ ਹੋ ਗਿਆ।
ਤੁਹਾਨੂੰ ਲੱਗਦਾ ਸੀ ਦੋਹੇ ਪੱਖ ਸੁਣਨੇ ਚਾਹੀਦੇ ਸੀਗੇ? ਉਹਨਾਂ ਦਾ ਬਾਰ ਕੌਂਸਲ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਸਿਮਰਨਜੀਤ ਸਿੰਘ ਉਹਨਾਂ ਦਾ।
ਬਿਲਕੁਲ ਜੀ, ਸੁਣ ਕੇ ਸਾਰਾ ਕਰਨਾ ਚਾਹੀਦਾ ਸੀ, ਚੀਫ ਜਸਟਿਸ ਸਾਹਿਬ ਨੂੰ ਸੁਣਨਾ ਚਾਹੀਦਾ ਸੀ। ਇਹ ਤਾਂ ਬਿਨਾਂ ਮਤਲਬ ਦਾ ਬਵੇਲਾ ਖੜਾ ਕਰਤਾ, ਫਿਰ ਲੋਕ ਜਾਣ ਕਿੱਥੇ? ਜੇ ਇਨਸਾਫ ਜਿੱਥੋਂ ਲੈਣਾ ਹੈ, ਜੇ ਉਹੀ ਕਿਸੇ ਦੇ ਦਬਾਅ 'ਚ ਫੈਸਲੇ ਲੈਣ ਲੱਗ ਜਾਣਗੇ, ਕਿੱਥੇ ਜਾਣਗੇ? ਜਿਹੜੀ ਐਫ ਆਈ ਆਰ ਹੋਈ ਹੈ ਨਾ, ਕੱਲ ਅਸੀਂ ਚੰਡੀਗੜ੍ਹ ਗਏ, ਚਾਲੀ ਪੰਜਾਹ ਵਕੀਲ ਸਾਹਿਬਾਨ ਨਾਲ ਗੱਲ ਹੋਈ, ਸਾਡੀ ਸਾਬਕਾ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਬਾਰ ਦੇ ਨਾਲ ਅਸੀਂ ਆਪ ਮਿਲ ਕੇ ਆਏ ਦਸ ਪੰਦਰਾਂ ਸਿੰਘ ਜਾ ਕੇ
ਹਾਂਜੀ, ਜੀ, ਜੀ।
ਉਹ ਉਹਨਾਂ ਤੋਂ ਵੀ ਅਸੀਂ ਜਾਣਕਾਰੀ ਸਾਰੀ ਹਾਸਲ ਕੀਤੀ ਹੈ। ਉਹ ਜਿਹੜੀ ਐਫ ਆਈ ਆਰ ਹੋਈ ਹੈ, ਉਹਦੇ ਤੇ ਰੋਕ ਇਹ ਲਗਾ ਦਿੱਤੀ ਗਈ ਹੈ ਕਿ ਇਹ ਐਫ ਆਈ ਆਰ ਚੱਲੂਗੀ
ਜੀ,
ਹੋਰ ਕੋਈ ਐਫ ਆਈ ਆਰ ਕਿਸੇ ਤੇ ਕੁੱਟਮਾਰ ਦੀ, ਦੇਖੋ ਕੁੱਟਮਾਰ ਕਰਦੇ ਵੀ ਦੇਖੇ ਜਾਂਦੇ ਨੇ, ਉਹ ਗਾਲ ਕੱਢਦੇ ਵੀ ਸੁਣੇ ਜਾ ਰਹੇ ਨੇ ਵੀਡੀਓ ਦੇ ਵਿੱਚ। ਕਹਿੰਦੇ ਉਹਨਾਂ ਤੇ ਕਿਸੇ ਤੇ ਐਫ ਆਈ ਆਰ ਨਹੀਂ ਕੀਤੀ ਜਾਊਗੀ, ਹੋਰ ਉਹਦੇ ਤੇ ਉਹਦੇ ਤੇ ਸਟੇ ਲਾ ਦਿੱਤੀ ਗਈ ਹੈ। ਇਹ ਕਮਾਲ ਦੀ ਗੱਲ ਹੈ। ਦੇਖੋ ਐਡਾ ਬੜਾ ਧੱਕਾ ਤੇ ਬੇਇਨਸਾਫੀ ਕਾਨੂੰਨ ਦੇ ਦਰਬਾਰ ਦੇ ਵਿੱਚ ਉੱਥੇ ਹੋ ਗਈ ਜਿੱਥੇ ਕਾਨੂੰਨ ਇਨਸਾਫ ਲੈਣ ਲੋਕ ਜਾਂਦੇ ਆ, ਫਿਰ ਕਿੱਥੇ ਜਾਵਾਂਗੇ?
ਕੱਲ ਜਦੋਂ ਜ਼ਮਾਨਤ ਤੋਂ ਬਾਹਰ ਆਉਂਦੇ ਨੇ ਵਕੀਲ ਸਾਹਿਬ, ਵੀਡੀਓ ਇੱਕ ਜੇ ਗੱਲ ਕਰੀ ਕਿਸੇ ਚੈਨਲ ਦੇ ਉੱਪਰ ਚੱਲ ਰਹੀ ਹੈ, ਕਹਿੰਦੇ ਦਸਤਾਰ ਨਹੀਂ ਸਜਾਉਣੀ ਜਦ ਤੱਕ ਇਨਸਾਫ ਨਹੀਂ ਮਿਲਦਾ, ਦਸਤਾਰ ਨਹੀਂ ਸਜਾਉਣੀ ਹੈਗੀ, ਇਦਾਂ ਦੀ ਉਹਨਾਂ ਦੇ ਜੇ ਗੱਲ ਕਰੀਏ ਬਿਆਨ ਸਾਹਮਣੇ ਆਏ ਨੇ।
ਹਾਂਜੀ, ਉਹਨਾਂ ਨੇ ਕਿਹਾ ਵੀ ਜਦੋਂ ਤੱਕ, ਜਦੋਂ ਉਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਦਸਤਾਰ ਛੋਟੀ ਸਜਾ ਲਓ, ਗੱਡੀ 'ਚ ਬੈਠੇ ਨੇ, ਉਹ ਕਹਿੰਦੇ ਜੀ ਮੈਂ ਉਨੀ ਦੇਰ ਦਸਤਾਰ ਨਹੀਂ ਸਜਾਊਂਗਾ ਜਿੰਨੀ ਦੇਰ ਮੈਨੂੰ ਇਨਸਾਫ ਨਹੀਂ ਮਿਲਦਾ।
ਜੀ,
ਹੁਣ ਸਾਰੀਆਂ ਸਿੱਖ ਜਥੇਬੰਦੀਆਂ ਦਾ, ਸਾਰੇ ਸ਼੍ਰੋਮਣੀ ਕਮੇਟੀ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ, ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਜਥੇਦਾਰ ਜਗਤਾਰ ਸਿੰਘ ਹਵਾਰਾ, ਸਾਰਿਆਂ ਦਾ ਇਹ ਫਰਜ਼ ਬਣਦਾ ਆਪਣੇ ਆਪਣੇ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਅੱਗੇ ਆਉਣ ਔਰ ਸਿੰਘ ਨੂੰ ਇਨਸਾਫ ਦਿਵਾਉਣ ਦੀ ਲੋੜ ਹੈ। ਇਹ ਸਾਨੂੰ ਅੱਜ ਸਾਰਿਆਂ ਨੂੰ ਉੱਠ ਕੇ ਜਾਣ ਦੀ ਲੋੜ ਹੈ, ਕਿਉਂਕਿ ਐਡਾ ਬੜਾ ਬੇਇਨਸਾਫੀ ਹੋਣੀ ਤੇ ਹੋ ਸਕਦਾ ਸਾਨੂੰ ਕੱਲ ਜਿੱਥੇ ਵਕੀਲ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਹੈ ਨਾ, ਸਾਨੂੰ ਸੁਪਰੀਮ ਕੋਰਟ ਜਾਣਾ ਪਊਗਾ, ਕਿਉਂਕਿ ਉੱਥੇ ਤਾਂ ਸਟੇ ਲਾਤੀ ਉਹਨਾਂ ਨੇ, ਬੈਨ ਕਰਤਾ ਕਿ ਤੁਸੀਂ ਇਹਦੀ ਕੋਈ ਰਿਟ ਵੀ ਨਹੀਂ ਪਾ ਸਕਦੇ, ਮੂੰਹ ਜ਼ਬਾਨੇ ਬੰਦ ਕਰਤੀ। ਦੱਸੋ ਜੇ ਚੀਫ ਜਸਟਿਸ ਸਾਹਿਬ ਦੇ ਹੁਕਮ ਲਾ ਲਓ, ਬਾਹਰ ਨੇ ਉਹਨਾਂ ਦੇ ਲਾਇਸੈਂਸ ਕੈਂਸਲ ਕਰਤੇ, ਉੱਥੇ ਵੜੇ ਨਹੀਂ ਸਕਦੇ, ਫਿਰ ਕਿੱਥੇ ਜਾਵਾਂਗੇ? ਬੇਸ਼ੱਕ ਸਰਕਾਰਾਂ ਦੀ ਇਹ ਸਾਨੂੰ ਵੱਖ-ਵੱਖ ਨਜ਼ਰਾਂ ਨਾਲ ਦੇਖਿਆ ਜਾਂਦਾ ਕਿ ਹੋਰ ਲਈ ਹੋਰ ਇਨਸਾਫ ਹੈ, ਘੱਟ ਗਿਣਤੀਆਂ ਲਈ ਹੋਰ ਹੈ, ਪਰ ਸਾਨੂੰ ਜਦੋਂ ਤੱਕ ਅਸੀਂ ਇਸ ਦੇਸ਼ ਵਿੱਚ ਰਹਿੰਦੇ ਹਾਂ ਤਾਂ ਸਾਨੂੰ ਜੋ ਜੋ ਕਾਨੂੰਨ ਕਹਿੰਦਾ ਉਹਦੇ ਵਿੱਚ ਤਾਂ ਰਹਿਣਾ ਪੈਣਾ।
ਜੀ
ਸਾਨੂੰ ਜੇ ਇਹ ਹਾਈ ਕੋਰਟ ਦੇ ਇੱਥੇ ਨਹੀਂ ਕੋਈ ਸਾਨੂੰ ਵੜਨ ਦੇ ਰਹੇ, ਸਾਡੇ ਵਕੀਲ ਸਾਹਿਬ ਨਾਲ ਲਾਇਸੈਂਸ ਰੱਦ ਕਰਤੇ, ਇਹਨਾਂ ਦੀ ਸਟੇ ਲਾਤੀ, ਫਿਰ ਸੁਪਰੀਮ ਕੋਰਟ ਹੀ ਰਹਿ ਗਿਆ, ਫਿਰ ਉੱਥੇ ਜਾਵਾਂਗੇ ਇਨਸਾਫ ਲੈਣ ਲਈ।
ਕਾਨੂੰਨ ਦੇ ਰਖਵਾਲੇ ਨੇ ਇਹ ਸਾਰਾ ਕੁਝ ਹੋਊਗਾ। ਇੱਦਾਂ ਦੀ ਦੀ ਗੱਲ ਕਰੀਏ ਉਹਨਾਂ ਦੇ ਉੱਪਰ ਇਹ ਪਰਚੇ ਹੋਣਗੇ, ਦਸਤਾਰ ਉਤਾਰੀ ਜਾਊਗੀ, ਸਿੱਖ ਸਰਦਾਰ ਨੇ ਅੰਮ੍ਰਿਤ ਛਕਿਆ, ਸਿੰਘ ਸਜੇ ਹੋਏ ਨੇ। ਜੇ ਗੱਲ ਕਰਦੇ ਹਾਂ, ਬਕਾਇਦਾ ਵੀਡੀਓ ਬਣੀ ਹੋਈ ਹੈ, ਫੋਨ ਦੇ ਵਿੱਚ ਵੀਡੀਓ ਬਣੀ ਹੈ, ਸਾਰੀ ਸਾਹਮਣੇ ਹੋਈ, ਜੱਗ ਜ਼ਾਹਿਰ ਹੋਈ ਹੈ ਵੀ ਕੁੱਟਮਾਰ ਹੋਈ ਹੈ, ਕੋਈ ਇੱਦਾਂ ਦਾ ਲੁਕੋ ਤਾਂ ਹੈ ਨਹੀਂ, ਕੋਈ ਸੀਸੀਟੀਵੀ ਤੁਸੀਂ ਕਹਿ ਰਹੇ ਹੋ ਚੱਲ ਦਿਖਾ ਨਹੀਂ ਰਹੇ, ਪਰ ਵੀਡੀਓ ਤਾਂ ਬਕਾਇਦਾ ਬਣੀ ਹੈ, ਸਾਰਾ ਕੁਝ ਜੱਗ ਜ਼ਾਹਿਰ ਹੋਇਆ, ਆਲ ਵਰਲਡ ਦੇ ਵਿੱਚ ਵੀਡੀਓ ਚੱਲੀ ਹੈ।
ਹਾਂਜੀ, ਜਿੱਥੋਂ ਘਟਨਾ ਸ਼ੁਰੂ ਹੋਈ ਆ ਉਹ ਅੰਦਰ ਦੀ ਵੀਡੀਓ ਉਹ ਵੀ ਦਿਖਾਉਣੀ ਚਾਹੀਦੀ ਹੈ, ਕਿੱਥੋਂ ਹੋਇਆ, ਬਾਹਰ ਆ ਗਏ ਨੇ ਨਾ ਗੇਟ ਤੇ। ਪਰ ਉਹ ਗੁਰੂ ਦੇ ਸਿੱਖ ਨੇ, ਜਿਵੇਂ ਗੁਰਬਾਣੀ ਦੇ ਸ਼ਬਦ ਆ ਨਾ ਵੀ ਭਗਤ ਸਾਹਿਬਾਨ ਜੀ ਕਹਿੰਦੇ ਸੀ ਨਾ ਕਿ ਨਾ ਮੈਂ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਏ।
ਜੀ
ਜਦੋਂ ਉਹਦੀ ਮਾਂ ਨੇ ਆਪਣੇ, ਕਿਉਂਕਿ ਹਰੇਕ ਮਾਂ ਬਾਪ ਨੂੰ ਹੁੰਦਾ, ਉਹਨੇ ਆਪਣੇ ਬੱਚੇ ਦਾ ਕਿ ਕਿਹਾ ਵੀ ਇਹ ਦਵਾਈ ਲੈਂਦਾ ਜੀ, ਡਿਪਰੈਸ਼ਨ 'ਚ ਹੈ, ਕਹਿਣਾ ਉਹਨੇ ਕਿਸ ਤਰ੍ਹਾਂ ਕਿਹਾ ਸਾਨੂੰ ਨਹੀਂ ਪਤਾ, ਪਰ ਉਹ ਗੁਰੂ ਦਾ ਸਿੱਖ ਉਹ ਆਪਣੀ ਮਾਂ ਨਾਲ ਵੀ ਗੁੱਸੇ ਹੋਇਆ ਵੀ ਤੂੰ ਮੇਰੀ ਮਾਂ ਹੀ ਨਹੀਂ ਜੇ ਇਹ ਸ਼ਬਦ ਕਹਿੰਦੀ ਹੈ।
ਇਸ ਕਰਕੇ ਚਲੋ ਸਮਝਾਉਣ ਤੇ ਬਾਅਦ ਉਹ ਫੇਰ ਆਪਣੀ ਮਾਂ ਨਾਲ ਗਿਆ ਹੈ, ਕਿਉਂਕਿ ਮਾਂ-ਬਾਪ ਨੇ ਆਪਣੇ ਹਿਸਾਬ ਨਾਲ ਉਹਨੂੰ ਜ਼ਮਾਨਤ ਕਰਾਉਣੀ ਸੀ। ਪਰ ਉਹ ਗੁਰੂ ਦੇ ਸਿੱਖ ਨੇ ਬਾਹਰ ਆ ਕੇ ਵੀ ਜਦੋਂ ਦਸਤਾਰ ਦੀ ਗੱਲ ਕੀਤੀ ਹੈ, ਕਹਿੰਦਾ ਕਿਹੜਾ ਦਸਤਾਰ ਦੀ ਗੱਲ ਕਰਦੇ ਹੋ, ਮੈਂ ਕਿਵੇਂ ਸਜਾਵਾਂ, ਕਿਹੜੇ ਮੂੰਹ ਨਾਲ ਸਜਾਵਾਂ, ਕਿ ਮੈਂ ਉ- ਉਦੋਂ ਤੱਕ ਨਹੀਂ ਸਜਾਉਣੀ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ। ਦੇਖੋ, ਉਹ ਬੜਾ ਸ- ਆਪਣੇ ਕਕਾਰਾਂ ਨੂੰ, ਦਸਤਾਰ ਨੂੰ ਉਹ ਬੜਾ ਪਿਆਰ ਕਰਨ ਵਾਲਾ ਸਿੱਖ ਹੈ, ਗੁਰਬਾਣੀ ਦਾ ਪ੍ਰੇਮੀ ਆ, ਉਹ ਹਰੇਕ ਦੇ ਉਹਦੇ ਵਿੱਚ ਆ ਜਾਂਦਾ, ਕਿਸੇ ਦੀ ਮਦਦ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ। ਉਹਦੀ ਮਾਤਾ ਨੇ ਵੀਡੀਓ 'ਚ ਕਿਹਾ ਇਹ ਚੀਜ਼ਾਂ। ਸੋ ਸਾਨੂੰ ਸਾਰਿਆਂ ਨੂੰ ਉਹਦੇ ਹੱਕ ਦੇ ਵਿੱਚ ਇੱਕ ਹਾਈ ਲੈਵਲ ਤੇ, ਵੱਡੇ ਪੱਧਰ ਤੇ ਸਾਂਝਾ ਧਰਨਾ ਲਾਉਣਾ ਚਾਹੀਦਾ ਇਹਨਾਂ ਦੇ ਵਿਰੁੱਧ। ਕਿੱਥੇ ਲੱਗਣਾ ਉਸ ਸਮਾਂ ਸਾਰੀਆਂ ਜਥੇਬੰਦੀਆਂ ਮਿਲ ਕੇ ਇਹ ਵਿਚਾਰ ਕਰ ਲੈਣ, ਅਸੀਂ ਉਹਦਾ ਸਹਿਯੋਗ ਕਰਾਂਗੇ ਵਾਰਸ ਪੰਜਾਬ ਜਥੇਬੰਦੀ ਵੱਲੋਂ।
ਤੁਸੀਂ ਆਪਣੀ ਜਥੇਬੰਦੀ ਵੱਲੋਂ ਨਾਲ ਖੜੋਗੇ, ਪੂਰਾ ਡਟ ਕੇ ਸਹਿਯੋਗ ਦਵੋਗੇ ਜੇ ਗੱਲ ਕਰੀਏ?
ਬਿਲਕੁਲ ਜੀ, ਅੱਗੇ ਹੋ ਕੇ ਅਸੀਂ ਇਸ ਇਨਸਾਫ ਉਹਨੂੰ ਲੈਣ ਦੇ ਲਈ ਗੁਰਸਿੱਖ ਨੂੰ ਅੱਗੇ ਹੋ ਕੇ ਅਸੀਂ ਲੜਾਂਗੇ।